ਦਹਿਕਦੇ ਅੰਗਿਆਰਾਂ ਤੇ ਸੌਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ। ਨਾ ਕਤਲ ਹੋਏ ਨਾ ਹੋਣਗੇ ਇਸ਼ਕ ਦੇ ਗੀਤ, ਮੌਤ ਦੀ ਸਰਦਲ ਤੇ ਬਹਿ ਗਾਉਂਦੇ ਰਹੇ ਨੇ ਲੋਕ। ਹਨੇਰੀਆਂ ਨੂੰ ਜੇ ਭੁਲੇਖਾ ਹੈ ਹਨੇਰਾ ਪਾਉਣ ਦਾ, ਹਨੇਰੀਆਂ ਤੇ ਰੋਕ ਵੀ ਪਾਉਂਦੇ ਰਹੇ ਨੇ ਲੋਕ। ਜ਼ਿੰਦਗੀ ਦਾ ਜਦ ਕਦੇ ਅਪਮਾਨ ਕੀਤਾ ਹੈ ਕਿਸੇ, ਤਾਂ ਮੌਤ ਬਣ ਕੇ ਮੌਤ ਦੀ ਆਉਂਦੇ ਰਹੇ ਨੇ ਲੋਕ। ਤੋੜ ਕੇ ਮਜਬੂਰੀਆਂ ਦੇ ਸੰਗਲਾਂ ਨੂੰ ਆਦਿ ਤੋਂ, ਜ਼ੁਲਮ ਦੇ ਗਲ ਸੰਗਲੀ ਪਾਉਂਦੇ ਰਹੇ ਨੇ ਲੋਕ। ਸੋ ਇਸ ਇਲਾਕੇ ਤੇ ਜ਼ੁਲਮ ਕਰਨ ਵਾਲੀ ਇਹ ਸ਼ਰਾਬ ਫੈਕਟਰੀ ਨੂੰ ਸੰਗਲ ਮਾਰ ਕੇ ਬੈਠੇ ਅਣਖੀ ਤੇ ਬਹਾਦਰ ਯੋਧਿਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਸੀਮਤ ਹੈ, ਤਿੰਨ ਗੱਲਾਂ ਕਰਨੀਆਂ ਨੇ। ਜਦੋਂ ਵੋਟਾਂ ਤੋਂ ਪਹਿਲਾਂ ਆਪਾਂ ਕਹਿੰਦੇ ਸੀਗੇ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਮੋਦੀ ਹੋਣਾਂ ਦੀ ਬੀ ਟੀਮ ਆ, ਤਾਂ ਲੋਕ ਕਹਿੰਦੇ ਸੀ ਕਿਵੇਂ ਬੀ ਟੀਮ ਆ? ਆਹ ਦੇਖ ਲਓ, ਇਹ ਕਹਿੰਦਾ ਸੀ ਸਰਕਾਰ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੂਗੀ। ਆਹ ਇਲਾਕੇ ਦੀਆਂ ਪੰਚਾਇਤਾਂ ਨੇ ਇੱਥੇ ਸੱਥ ਲਾਈ ਹੋਈ ਹੈ ਤੇ ਫੈਕਟਰੀ ਬੰਦ ਨਹੀਂ ਹੋ ਰਹੀ। ਆਪਾਂ ਸੋਚਦੇ ਸੀ ਵੀ ਬੁਲਡੋਜ਼ਰ ਕੱਲਾ ਯੂਪੀ ਦਾ ਜਿਹੜਾ ਮੁੱਖ ਮੰਤਰੀ ਯੋਗੀ ਚਲਾ ਸਕਦਾ, ਆਹ ਅਗਲਿਆਂ ਨੇ ਲਤੀਫਪੁਰੇ ਦੇ ਵਿੱਚ 100 ਘਰ ਢਾਹ ਤਾ ਬੁਲਡੋਜ਼ਰ ਚਲਾ ਕੇ। ਆਪਾਂ ਸੋਚਦੇ ਰਹੇ ਵੀ ਜ਼ਮੀਨਾਂ ਖੋਹਣ ਵਾਲਾ ਕਾਨੂੰਨ ਸ਼ਾਇਦ ਮੋਦੀ ਸਾਹਿਬ ਹੀ ਲੈ ਕੇ ਆਏ ਨੇ। ਆਹ ਇਸ ਸਰਕਾਰ ਨੇ ਜਿਹੜੀਆਂ ਕਾਸ਼ਤਕਾਰ ਕਿਸਾਨਾਂ ਦੀਆਂ ਜ਼ਮੀਨਾਂ ਸੀ ਆਬਾਦਕਾਰਾਂ ਦੀਆਂ, ਉਹ ਖੋਹਣੀਆਂ ਸ਼ੁਰੂ ਕਰਤੀਆਂ। ਪਿਛਲਾ ਸਾਰਾ ਸੀਜ਼ਨ ਸਿਆਸੀ ਪ੍ਰਸ਼ਾਸਨ ਦੇ ਨਾਲ ਹੱਥ ਪੰਜਾ ਲੈਂਦਿਆਂ ਨੇ ਕੱਢਿਆ ਤੇ ਅੱਜ ਵੀ ਮੋਰਚਾ ਚੱਲ ਰਿਹਾ 309 ਏਕੜ ਦਾ ਔਰ ਜਲਾਲਾਬਾਦ ਦੇ ਇਲਾਕੇ ਦੇ ਵਿੱਚ ਸਰਕਾਰ ਖੋਹਣਾ ਚਾਹੁੰਦੀ ਹੈ। ਆਪਾਂ ਕਹਿੰਦੇ ਸੀ ਦਲਿਤਾਂ ਦੇ ਨਾਲ ਧੱਕਾ, ਮਜ਼ਦੂਰਾਂ ਦੇ ਨਾਲ ਧੱਕਾ ਬੀਜੇਪੀ ਆਰਐਸਐਸ ਸੰਘ ਕਰਦਾ, ਪਰ ਅੱਜ ਵੀ ਮਾਨਸੇ ਦੇ ਮੋਜੋ ਕਲਾਂ ਦੀ ਸਰਪੰਚ ਜਿਹੜੀ ਜਨਰਲ ਕੈਟਾਗਰੀ ਦੀ ਆ, ਉਹਦੇ ਤੇ ਇਸ ਕਰਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨੂੰ ਮਰਨ ਲਈ ਮਜਬੂਰ ਕੀਤਾ, ਕਿਉਂਕਿ ਉਹ ਮਜ਼ਦੂਰਾਂ ਦੇ ਪੱਖ 'ਚ ਖੜ੍ਹੀ ਹੈ। ਸੋ ਭਰਾਵੋ, ਜਿਹੜੀ ਇਹ ਬੀ ਟੀਮ ਹੈ, ਇਹਨੂੰ ਕਿਉਂ ਬੀ ਟੀਮ ਆਪਾਂ ਕਹਿੰਦੇ ਸਾਂ? ਕਿਉਂਕਿ ਅਸੀਂ ਲੜਨਾ ਤਾਂ ਸੀ ਕੇਂਦਰ ਦੀ ਸਰਕਾਰ ਦੇ ਖਿਲਾਫ ਸਾਡੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ, ਪਰ ਇਹਨੇ ਸਾਨੂੰ ਕਿੱਥੇ ਉਲਝਾ ਲਿਆ ਆ। ਜਿਵੇਂ ਪਹਿਲੇ ਆਗੂ ਕਹਿੰਦੇ ਆ, ਫੈਕਟਰੀ ਤਾਂ ਬੰਦ ਹੈ, ਐਲਾਨ ਕਿਉਂ ਨਹੀਂ ਕੀਤਾ ਜਾ ਰਿਹਾ? ਕਿਉਂਕਿ ਲੋਕਾਂ ਨੂੰ ਇੱਥੇ ਬਿਠਾਈ ਰੱਖਣਾ ਹੈ, ਲਤੀਫਪੁਰੇ ਬਿਠਾਈ ਰੱਖਣਾ ਹੈ, ਜ਼ਮੀਨਾਂ ਦੇ ਘੋਲ 'ਚ ਫਸਾ ਕੇ ਰੱਖਣਾ ਹੈ। ਪਰ ਇਹ ਮੋਦੀ ਤੇ ਭਗਵੰਤ ਮਾਨ ਸਰਕਾਰ ਨੂੰ ਵਹਿਮ ਆ, ਕਿਉਂਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਨੇ। ਇੱਥੇ ਵੀ ਲੜਾਂਗੇ, ਜਲਾਲਾਬਾਦ ਵੀ ਲੜਾਂਗੇ, ਲਤੀਫਪੁਰੇ ਵੀ ਲੜਾਂਗੇ ਤੇ ਦਿੱਲੀ ਦੀ ਧੌਣ ਤੇ ਗੋਡਾ ਵੀ ਫੇਰ ਜਾ ਕੇ ਰੱਖਾਂਗੇ। ਵਹਿਮ ਸਰਕਾਰ ਨੂੰ ਕੱਢ ਦੇਣਾ ਚਾਹੀਦਾ। ਸੋ ਅਗਲੀ ਜਿਹੜੀ ਗੱਲ, ਜਿਹੜੀ ਇੱਥੋਂ ਦੀ ਸਰਕਾਰ ਆ, ਆਪਾਂ ਕਹਿੰਦੇ ਨਾ, ਇੱਕ ਉਰਦੂ ਦਾ ਸ਼ਾਇਰ ਹੋਇਆ ਸਾਬਰ ਅਲੀ ਸਾਬਰ, ਉਹ ਕਹਿੰਦਾ, ਕਿ ਦੇਖੋ ਕਿਹੜਾ ਕਿਹੜਾ ਚੁੱਪ ਹੈ, ਜਿਉਂਦਾ ਨਹੀਂ ਉਹ ਜਿਹੜਾ ਚੁੱਪ ਹੈ। ਬੜਾ ਰੌਲਾ ਸੀ ਸਾਡੇ ਤੇ ਲੋਕਾਂ ਕਿਸਾਨਾਂ ਤੇ, ਪਾਣੀ ਮੁਕਾਤਾ, ਜ਼ਹਿਰੀਲਾ ਕਰਤਾ ਸਾਰਾ ਕੁਝ, ਪਰ ਜਿੱਦਣ ਦਾ ਪਾਣੀ ਵਾਲਾ ਮੋਰਚਾ ਚੱਲਿਆ, ਕੋਈ ਸਰਕਾਰੀ ਬੁੱਧੀਜੀਵੀ ਨਹੀਂ ਬੋਲਦਾ, ਕੋਈ ਅਖੌਤੀ ਵਾਤਾਵਰਨ ਪ੍ਰੇਮੀ ਨਹੀਂ ਬੋਲਦਾ। ਇਹ ਨੋਟ ਕਰੋ, ਲੜਾਈ ਜਿਉਂ-ਜਿਉਂ ਤਿੱਖੀ ਹੋਊਗੀ, ਨਿਖੇੜਾ ਹੋਊਗਾ। ਕਾਰਪੋਰੇਟ ਪੱਖੀ ਉਧਰ ਖੜਨਗੇ ਤੇ ਪੰਜਾਬ ਪੱਖੀ ਇੱਧਰ ਖੜਨਗੇ। ਜੋ ਪੰਜਾਬ ਦੇ ਪੱਖ 'ਚ ਬੋਲਦਾ ਉਹ ਸਾਡਾ, ਉਹਨੂੰ ਅਸੀਂ ਨਾਲ ਲੈਣਾ ਹੈ। ਤੇ ਅਖੀਰਲੀ ਜਿਹੜੀ ਮੈਂ ਬੇਨਤੀ ਕਰਨੀ ਆ, ਇਹ ਮੋਰਚਾ ਚੱਲ ਰਿਹਾ, ਚੱਲੂਗਾ, ਜਿੱਤਿਆ ਗਿਆ, ਇਹ ਕੋਈ ਗੱਲ ਕੋਈ ਸ਼ੱਕ ਨਹੀਂ। ਫੈਕਟਰੀ ਬੰਦ ਹੈ, ਬਸ ਐਲਾਨ ਕਰਾਉਣਾ ਹੈ। ਪਰ ਇੱਕ ਗੱਲ ਜ਼ਰੂਰੀ, ਜਿਹੜੇ ਸਾਡੇ ਲੋਕਾਂ ਤੇ ਪਰਚੇ ਨੇ, ਜਿਹੜੀਆਂ ਸਾਡੀਆਂ ਪ੍ਰਾਪਰਟੀਆਂ ਸਰਕਾਰ ਨੇ ਦਿੱਤੀਆਂ ਨੇ ਹਾਈ ਕੋਰਟ ਨੂੰ, ਉਹ ਰੱਦ ਕਰਾਉਣੀਆਂ ਨੇ, ਵਾਪਸ ਲੈਣੀਆਂ ਨੇ। ਨਾਲ ਮਨੁੱਖਤਾ ਦਾ ਘਾਣ ਕਰਨ ਲਈ ਇਸ ਫੈਕਟਰੀ ਤੇ ਇਹਦੇ ਮਾਲਕਾਂ ਤੇ ਪਰਚਾ ਦਰਜ ਕਰਾਉਣਾ ਹੈ। ਸੋ ਅਗਲਾ ਜੋ ਵੀ ਸੱਦਾ ਦੇਊਗੀ ਸੰਘਰਸ਼ ਕਮੇਟੀ, ਉਹਦੇ ਤੇ ਡਟਾਂਗੇ। ਦੋ ਚੀਜ਼ਾਂ ਦਾ ਧਿਆਨ ਰੱਖਿਓ, ਅਸੀਂ 20 ਤਰੀਕ ਨੂੰ ਐਸਐਸਪੀ ਦਫ਼ਤਰ ਧਰਨਾ ਹੋਰ ਮੰਗਾਂ ਨੂੰ ਵੀ ਲੈ ਕੇ ਲਾ ਰਹੇ ਹਾਂ। ਨਾਲ ਮੁੱਖ ਮੰਗ ਇਹ ਹੋਊਗੀ ਕਿ ਜੀਰੇ ਸੰਘਰਸ਼ ਕਰ ਰਹੇ ਲੋਕਾਂ ਦੇ ਦਰਜ ਕੀਤੇ ਪਰਚੇ ਰੱਦ ਹੋਣ, ਫੈਕਟਰੀ ਤੇ ਪਰਚਾ ਦਰਜ ਹੋਵੇ। 26 ਨਵੰਬਰ ਨੂੰ, 26 ਜਨਵਰੀ ਨੂੰ, ਸੌਰੀ, 26 ਜਨਵਰੀ ਨੂੰ ਜੀਂਦ 'ਚ ਪੂਰੇ ਉੱਤਰੀ ਭਾਰਤ ਦਾ ਇਕੱਠ ਹੋ ਰਿਹਾ ਹੈ। ਸੋ ਇਹਨਾਂ ਇਕੱਠਾਂ ਨੂੰ ਧਿਆਨ 'ਚ ਰੱਖਦੇ ਹੋਇਆਂ ਆਹ ਸੰਘਰਸ਼ ਕਮੇਟੀ ਜੋ ਸੱਦਾ ਦੇਊਗੀ, ਡਟ ਕੇ ਖੜਾਂਗੇ ਤੁਹਾਡੇ ਨਾਲ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।